ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ chandal noohan the the end ਹੋ ਗਿਆ, ਪਰ ਇਸ ਕਹਾਣੀ ਨੇ ਸਾਨੂੰ ਬਹੁਤ ਜ਼ਿਆਦਾ ਸਿੱਖਿਆ ਦਿੱਤੀ। ਇਸ ਕਹਾਣੀ ਤੋਂ ਜਿਹੜੀ ਸਾਨੂੰ ਸਿੱਖਿਆ ਮਿਲੀ, ਅੱਜ ਅਸੀਂ ਉਸ ਬਾਰੇ ਗੱਲ ਕਰਨ ਜਾ ਰਹੇ ਹਾਂ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲੀ ਹੈ ਕਿ ਅਸੀਂ ਜ਼ਿੰਦਗੀ ਵਿੱਚ ਜਿਹੋ ਜਿਹੇ ਕਰਮ ਕਰਦੇ ਹਾਂ, ਜਿਹੋ ਜਿਹਾ ਬੀਜਦੇ ਹਾਂ, ਉਵੇਂ ਦਾ ਹੀ ਸਾਨੂੰ ਵੱਢਣਾ ਪੈਂਦਾ ਹੈ, ਕਿਉਂਕਿ ਜਿਹੜੇ ਕਰਮ ਨੇ ਉਹ ਮੁੜ ਕੇ ਤੁਹਾਡੇ ਸਾਹਮਣੇ ਹੀ ਆਉਂਦੇ ਹਨ। ਜਿਵੇਂ ਤੁਸੀਂ ਇਸ ਕਹਾਣੀ ਵਿੱਚ ਦੇਖਿਆ ਕਿ ਪ੍ਰੀਤੀ ਤੇ ਸੰਦੀਪ ਨੇ ਸਾਰੀ ਜ਼ਿੰਦਗੀ ਆਪਣੇ ਸੱਸ ਸਹੁਰੇ ਨੂੰ ਬਹੁਤ ਦੁੱਖ ਦਿੱਤਾ ਤੇ ਉਹਨਾਂ ਨੂੰ ਇਹ ਲੱਗੀ ਗਿਆ ਕਿ ਇਹ ਸਾਡੇ ਸਭ ਤੋਂ ਵੱਡੇ ਦੁਸ਼ਮਣ ਹਨ, ਜਦ ਕਿ ਜਾਂਦੇ ਜਾਂਦੇ ਮਾਂ-ਬਾਪ ਫਿਰ ਵੀ ਉਹਨਾਂ ਲਈ ਹੀ ਸੋਚ ਕੇ ਗਏ, ਉਹਨਾਂ ਦੇ ਹੀ ਉਹ ਸਾਰਾ ਕੁਛ ਉਹਨਾਂ ਲਈ ਹੀ ਕਰਕੇ ਗਏ, ਇੱਥੋਂ ਤੱਕ ਕਿ ਆਪਣੀ ਜ਼ਮੀਨ ਜਾਇਦਾਦ ਵੀ ਉਹ ਆਪਣੇ ਬੱਚਿਆਂ ਨੂੰ ਦੇ ਕੇ ਗਏ। ਤਾਂ ਇਸ ਕਹਾਣੀ ਵਿੱਚ ਉਹਨਾਂ ਨੇ ਦੇਖਿਆ, ਉਹ ਸੋਚਦੇ ਨੇ ਕਿ ਪਹਿਲਾਂ ਅਸੀਂ ਜਿੱਦਾਂ ਰਹਿੰਦੇ ਸੀ, ਸੋਨੂੰ, ਜੀਤਾ, ਵਿੱਕੀ, ਪ੍ਰੀਤ ਸਾਰੇ ਅਸੀਂ ਇਕੱਠੇ ਮਿਲ ਕੇ ਬਹਿੰਦੇ ਸੀ, ਉਹ ਦਿਨ ਹੁਣ ਨਹੀਂ ਰਹੇ। ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਦਿਮਾਗ ਵਿੱਚ ਆ ਜਾਂਦੀਆਂ ਹਨ ਜਾਂ ਇਨਸਾਨ ਕਿਵੇਂ ਦਾ ਹੰਕਾਰ ਆਪਣੇ ਦਿਮਾਗ ਵਿੱਚ ਲੈ ਆਉਂਦਾ ਹੈ ਕਿ ਜੇਕਰ ਮੈਂ ਐਵੇਂ ਕਰਾਂਗਾ ਤਾਂ ਸ਼ਾਇਦ ਪੂਰੀ ਮਲਕੀਅਤ ਦਾ ਬਾਦਸ਼ਾਹ ਮੈਂ ਹੀ ਬਣ ਜਾਵਾਂਗਾ। ਪਰ ਨਹੀਂ, ਇਹ ਸਭ ਕੁਝ ਝੂਠ ਹੈ, ਕਿਉਂਕਿ ਪਰਮਾਤਮਾ ਦੇ ਦਰਬਾਰ ਵਿੱਚ ਸਿਰਫ ਤੁਹਾਡੇ ਕਰਮ ਹੀ ਜਾਣੇ ਹਨ। ਸਾਰਾ ਪੈਸਾ, ਜ਼ਮੀਨ ਇੱਥੇ ਹੀ ਰਹਿ ਜਾਣੀ ਹੈ। ਜਿਵੇਂ ਪਾਲੀ ਆਪਣੇ ਮਾਂ-ਬਾਪ ਨੂੰ ਇਹਨਾਂ ਤੋਂ ਦੂਰ ਅਮਰੀਕਾ ਲੈ ਗਈ, ਉੱਥੇ ਜਾ ਕੇ ਬੇਬੇ ਜੀ ਪੂਰੇ ਹੋ ਗਏ ਤੇ ਬਾਪੂ ਜੀ ਨੂੰ ਦੁਬਾਰਾ ਉਹਨਾਂ ਦੇ ਫੁੱਲ ਤਾਰਨ ਵਾਸਤੇ ਪੰਜਾਬ ਇੰਡੀਆ ਵਾਪਸ ਆਉਣਾ ਪਿਆ ਤੇ ਉਹ ਸਾਰਾ ਕੁਛ ਇੱਥੇ ਛੱਡ ਕੇ ਗਏ, ਜ਼ਮੀਨ, ਪੈਲੀ ਸਭ ਕੁਛ ਇੱਥੇ ਛੱਡ ਕੇ ਗਏ। ਬੱਚੇ ਆਪਣੇ ਮਾਂ-ਬਾਪ ਨੂੰ ਦੇਖਣ ਲਈ ਤਰਸ ਗਏ। ਇਹੀ ਚੀਜ਼ ਹੁਣ ਅੱਗੇ ਹੋ ਰਹੀ ਹੈ। ਸੰਦੀਪ ਦੇ ਮੁੰਡੇ ਤੇ ਵੀ ਕੋਈ ਨਾ ਕੋਈ ਦੋਸ਼ ਲੱਗ ਗਿਆ ਹੈ, ਉਹ ਵੀ ਘਰੋਂ ਭਗੌੜਾ ਬਣ ਗਿਆ ਹੈ। ਪਤਾ ਨਹੀਂ ਹੁਣ ਉਸਨੇ ਦੁਬਾਰਾ ਵਾਪਸ ਆਉਣਾ ਹੈ ਜਾਂ ਨਹੀਂ, ਜਾਂ ਉਸਨੇ ਸਾਰੀ ਜ਼ਿੰਦਗੀ ਬਾਹਰ ਹੀ ਰਹਿਣਾ ਹੈ। ਇਹੀ ਦਿਖਾਉਂਦਾ ਹੈ ਕਿ ਤੁਸੀਂ ਕਿਸੇ ਦੇ ਮਾਂ-ਬਾਪ ਨੂੰ ਘਰੋਂ ਬਾਹਰ ਕੱਢਿਆ, ਤੁਸੀਂ ਉਹਨਾਂ ਤੋਂ ਦੂਰ ਹੋਣ ਦੀ ਕੋਸ਼ਿਸ਼ ਕੀਤੀ, ਉਸੇ ਤਰੀਕੇ ਨਾਲ ਤੁਹਾਡਾ ਬੱਚਾ ਵੀ ਤੁਹਾਡੇ ਤੋਂ ਦੂਰ ਹੋ ਗਿਆ। ਇਸ ਲਈ ਜਦੋਂ ਵੀ ਜ਼ਿੰਦਗੀ ਵਿੱਚ ਤੁਸੀਂ ਇਹੋ ਜਿਹਾ ਕੋਈ ਕਰਮ ਕਰਦੇ ਹੋ ਤਾਂ ਇਹ ਜ਼ਰੂਰ ਸੋਚਿਆ ਕਰੋ ਕਿ ਆਉਣ ਵਾਲੇ ਵਕਤ ਵਿੱਚ ਸਾਡੇ ਨਾਲ ਵੀ ਐਵੇਂ ਹੋ ਸਕਦਾ ਹੈ, ਸਾਡੇ ਬੱਚੇ ਵੀ ਸਾਡੇ ਤੋਂ ਦੂਰ ਹੋ ਸਕਦੇ ਹਨ ਤੇ ਉਸ ਟਾਈਮ ਸਾਨੂੰ ਕਿੱਦਾਂ ਦਾ ਅਹਿਸਾਸ ਹੋਏਗਾ। ਇਹ ਇਸ ਕਹਾਣੀ ਨੇ ਬਹੁਤ ਹੀ ਵਧੀਆ ਸਿੱਖਿਆ ਦਿੱਤੀ। ਮੈਂ ਅਸੀਂ ਵਧੀਆ ਇਸ sadapunjab ਤੇ ਦਾ ਪੰਜਾਬ ਦੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇੰਨੇ ਵਧੀਆ ਟੌਪਿਕ ਲੈ ਕੇ ਆਉਂਦੇ ਹਨ। ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੀ ਜਿਹੜੀ ਵੀ ਨਵੀਂ ਸੀਰੀਜ਼ ਚੱਲੂਗੀ, ਅਸੀਂ ਉਸ ਬਾਰੇ ਗੱਲ ਕਰਾਂਗੇ। ਬਾਕੀ ਇਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਬਣੇ ਰਹੋ ਤੇ ਸਾਡੀ ਵੀਡੀਓ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ।